ਸਾਧ ਸੰਗਤ ਜੀ, ਜਦੋਂ ਮਾਤਾਵਾਂ ਭੈਣਾਂ ਆਪਣੀ ਰਸੋਈ ਦੇ ਵਿੱਚ ਆਟਾ ਗੁੰਨਦੀਆਂ ਹਨ, ਉਹ ਘਰ ਦਾ ਕੰਮਕਾਰ ਕਰਦੀਆਂ, ਇਸ ਗੱਲ ਨੂੰ ਜ਼ਰੂਰ ਆਪਣੇ ਮਾਈਂਡ ਦੇ ਵਿੱਚ ਸੈੱਟ ਕਰ ਲਓ ਕਿ ਜਦੋਂ ਵੀ ਘਰ ਦੀ ਰਸੋਈ ਵਿੱਚ ਆਟਾ ਗੁੰਨਣਾ ਹੈ, ਜਿਵੇਂ ਪਾਣੀ ਪਾ ਕੇ ਆਟੇ ਨੂੰ ਗੁੰਨਿਆ ਗਿਆ ਹੈ, ਉਸੇ ਤਰ੍ਹਾਂ ਆਟਾ ਆਪਣਾ ਰੂਪ ਲੈ ਲੈਂਦਾ ਹੈ। ਹੁਣ ਜਿਹੜਾ ਆਟਾ ਅਲੱਗ-ਅਲੱਗ ਸੀ ਉਹ ਇਕੱਠਾ ਹੋ ਗਿਆ। ਇਸੇ ਤਰ੍ਹਾਂ ਆਪਣੇ ਮਨ ਨੂੰ ਵੀ ਇਕੱਠਾ ਕਰਨਾ ਹੈ, ਆਪਣੇ ਪਰਿਵਾਰ ਨੂੰ ਇਕੱਠਾ ਕਰਨਾ, ਰਿਸ਼ਤਿਆਂ ਨੂੰ ਇਕੱਠਾ ਕਰਨਾ, ਜਿਹੜੇ ਟੁੱਟੇ ਨੇ ਉਹਨਾਂ ਨੂੰ ਇਕੱਠੇ ਕਰਨਾ, ਜਿਹੜਾ ਮਨ ਚੁਗਲੀਆਂ ਕਰਕੇ ਟੁੱਟ ਚੁੱਕਿਆ ਹੈ ਉਸ ਮਨ ਨੂੰ ਇਕੱਠਾ ਕਰਨਾ ਹੈ। ਹੁਣ ਇਸ ਚੀਜ਼ ਤੇ ਇੱਕ ਸਮਝਣ ਵਾਲੀ ਗੱਲ ਹੈ, ਮਹਾਂਪੁਰਖਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਇੱਕ ਭੈਣ, ਇੱਕ ਬੀਬੀ ਦੇ ਹੱਥ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਪੂਰੇ ਪਰਿਵਾਰ ਨੂੰ ਜੋੜ ਸਕਦੀ ਹੈ ਤੇ ਉਹ ਪੂਰੇ ਪਰਿਵਾਰ ਨੂੰ ਤੋੜ ਵੀ ਸਕਦੀ ਹੈ। ਇਹ ਵੀ ਉਹਦੇ ਵਿੱਚ ਕਲਾ ਹੈਗੀ। ਆਪਾਂ ਵੇਖਦੇ ਹਾਂ ਕਈ ਬੀਬੀਆਂ ਤੇ ਭੈਣਾਂ ਦੇ ਪੈਰੋਂ ਪਰਿਵਾਰ ਜੁੜ ਜਾਂਦੇ ਨੇ ਤੇ ਕਈਆਂ ਦੇ ਜਿਹੜੇ ਪਰਿਵਾਰ ਹਨ ਉਹ ਮਾੜੀ ਸੰਗਤ ਕਰਕੇ ਟੁੱਟ ਜਾਂਦੇ ਨੇ, ਉਹ ਪਰਿਵਾਰਾਂ ਨੂੰ ਤੋੜ ਦਿੰਦੀਆਂ ਨੇ। ਹੁਣ ਗੱਲ ਕੀ ਹੈ? ਗੱਲ ਇੱਥੇ ਇਕੱਲੀ ਬੀਬੀ ਭੈਣ ਦੀ ਨਹੀਂ, ਸਗੋਂ ਦੂਸਰੇ ਪਰਿਵਾਰ ਦੇ ਮੈਂਬਰਾਂ ਦੀ ਵੀ ਹੈ। ਕਈ ਜੁੜਨਾ ਵੀ ਨਹੀਂ ਚਾਹੁੰਦੇ ਹਨ, ਉਹ ਗੱਲ ਵੱਖਰੀ ਹੈ। ਮੈਂ ਦੋਨੋਂ ਤਰਫ ਦੀ ਬੇਨਤੀ ਕਰਦੀ ਹਾਂ, ਕਿਉਂਕਿ ਇੱਕ ਤਰਫੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਹਾਲਾਂਕਿ ਸਾਰਿਆਂ ਨੂੰ ਇੱਕ ਤੱਕੜੀ ਦੇ ਵਿੱਚ ਨਹੀਂ ਤੋਲਿਆ ਜਾ ਸਕਦਾ। ਸੋ ਪਿਆਰਿਓ, ਮਹਾਂਪੁਰਖਾਂ ਨੇ ਕਿਹਾ ਸੀ, ਕਹਿੰਦੇ ਇੱਕ ਬੀਬੀ ਜਦੋਂ ਭੈਣ ਕੋਈ ਪ੍ਰਸ਼ਾਦਾ ਤਿਆਰ ਕਰਦੀ ਹੈ, ਉਹ ਪ੍ਰਸ਼ਾਦਾ ਤਿਆਰ ਕਰਨ ਵੇਲੇ ਕਹਿੰਦੇ ਜੇਕਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੇ ਜਾਂ ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਗੁਰਬਾਣੀ ਦਾ ਜਾਪ ਕਰੇ, ਫਿਰ ਉਹ ਜਿਹੜਾ ਪ੍ਰਸ਼ਾਦਾ ਤਿਆਰ ਹੋਣਾ ਹੈ ਉਹਦਾ ਪ੍ਰਭਾਵ ਇੰਨਾ ਪਏਗਾ ਕਿ ਪ੍ਰਸ਼ਾਦਾ ਛਕਣ ਵਾਲਾ ਗੁਰਬਾਣੀ ਦੇ ਲੜ ਲੱਗ ਜਾਵੇਗਾ। ਇਸ ਤਰ੍ਹਾਂ ਤਿਆਰ ਹੋਇਆ ਪ੍ਰਸ਼ਾਦਾ ਪ੍ਰਸ਼ਾਦਾ ਛਕਣ ਵਾਲੇ ਦੇ ਮਨ ਤੇ ਇੱਕ ਡੂੰਘੀ ਛਾਪ ਛੱਡੇਗਾ। ਉਹ ਗੁਰੂ ਜੀ ਨਾਲ ਜੁੜਨ ਲਈ ਆਪਣੇ ਆਪ ਤਿਆਰ ਹੋ ਜਾਵੇਗਾ। ਪਰ ਨਹੀਂ, ਸਾਡੀਆਂ ਬੀਬੀਆਂ ਭੈਣਾਂ ਤਾਂ ਨਾਟਕ ਦੇਖਦੇ ਹੋਏ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਇੱਕ ਦੂਜੇ ਨਾਲ ਗੱਲਾਂ ਕਰਦੀਆਂ ਹੋਈਆਂ ਤਿਆਰ ਕਰਦੀਆਂ ਨੇ। ਕਈ ਭੈਣਾਂ ਪ੍ਰਸ਼ਾਦਾ ਤਿਆਰ ਕਰਦੀਆਂ, ਰੋਟੀ ਤਵੇ ਤੇ ਪਾਉਂਦੀਆਂ, ਇੱਕ ਪੇੜਾ ਕਰਕੇ ਫਿਰ ਆ ਕੇ ਟੀਵੀ 'ਚ ਝਾਤ ਮਾਰ ਲੈਂਦੀਆਂ ਵੀ ਕੀ ਚੱਲ ਰਿਹਾ ਹੈ ਸੀਰੀਅਲ ਵਿੱਚ, ਮਿਸ ਨਾ ਹੋ ਜਾਵੇ ਕਿਤੇ। ਹੁਣ ਜਿਹੋ ਜਿਹਾ ਖਾਈਏ ਅੰਨ ਤੇ ਉਹੋ ਜਿਹਾ ਹੋਵੇ ਮਨ। ਫਿਰ ਹੁਣ ਸੀਰੀਅਲ ਵੇਖ ਕੇ ਚੁਗਲੀਆਂ ਕਰਕੇ ਪਕਾਇਆ ਹੋਇਆ ਅੰਨ ਤੇ ਫਿਰ ਉਹ ਬੰਦੇ ਦਾ ਮਨ ਤਾਂ ਖਿੰਡਣਾ ਹੀ ਹੈ। ਪੂਰੇ ਪਰਿਵਾਰ ਦੇ ਫਿਰ ਮੂੰਹ ਅੱਡ-ਅੱਡ ਹੋ ਰਹੇ ਹਨ। ਲੜਾਈਆਂ ਝਗੜੇ ਕਿਉਂ ਵੱਧ ਰਹੇ ਹਨ? ਬਰਕਤਾਂ ਕਿਉਂ ਖਤਮ ਹੋ ਗਈਆਂ ਹਨ? ਉਹਨਾਂ ਦਾ ਕਾਰਨ ਇਹ ਵੀ ਹੈ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੈ। ਇਹ ਕੋਈ ਤਰਕ ਤਵਾ ਲਾਉਣਾ ਨਹੀਂ ਹੈ, ਇਹ ਕਿਸੇ ਨੂੰ ਕਹਿਣ ਕਹਾਉਣ ਦੀ ਗੱਲ ਨਹੀਂ ਹੈ। ਇਹ ਸਮਝਦਾਰੀ ਦਾ ਵਿਸ਼ਾ, ਆਪਣੇ ਆਪਣੇ ਅੰਦਰ ਝਾਤੀ ਮਾਰੀਏ ਕਿ ਸਾਡੇ ਵਿੱਚ ਇਹ ਚੀਜ਼ਾਂ ਹੈਗੀਆਂ ਹਨ। ਸਾਧ ਸੰਗਤ ਜੀ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਖਤਮ ਕਰਕੇ ਦਸ ਕੁ ਦਿਨ ਇੱਕ ਸਾਈਡ ਕਰਕੇ ਅਸੀਂ ਐਵੇਂ ਕਰਕੇ ਵੇਖ ਲਈਏ, ਉਹ ਦਿਨਾਂ ਦਾ ਅੰਤਰ ਵੇਖਿਓ ਤੇ ਬਾਕੀ ਦਿਨਾਂ ਦਾ ਅੰਤਰ ਵੇਖਿਓ, ਤੁਹਾਨੂੰ ਆਪਣੇ ਆਪ ਸਮਝ ਆ ਜਾਵੇਗਾ। ਬਹੁਤਾ ਤੇ ਬੋਲਣ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਦਾ ਤਿਆਰ ਕਰਨਾ ਹੋਵੇ, ਜਿਵੇਂ ਹੁਣ ਆਟਾ ਖਿੰਡਿਆ ਹੋਇਆ ਸੀ, ਉਹਨਾਂ ਨੂੰ ਗੁੰਨ ਕੇ ਅਸੀਂ ਇਕੱਠਾ ਕਰਤਾ। ਇਸੇ ਤਰ੍ਹਾਂ ਖਿੰਡੇ ਹੋਏ ਮਨ ਨੂੰ ਬਾਣੀ ਨਾਲ ਇਕੱਠਾ ਕਰਨਾ ਹੈ। ਜਦੋਂ ਪਰਿਵਾਰ ਬਾਣੀ ਦੇ ਨਾਲ ਇਕੱਠਾ ਹੋਵੇਗਾ, ਉਹ ਤੁਸੀਂ ਆਪ ਵੇਖੋਗੇ, ਤੁਸੀਂ ਆਪ ਬਹੁਤ ਖੁਸ਼ ਹੋਵੋਗੇ। ਐਸੀ ਗੁਰੂ ਨੇ ਕਿਰਪਾ ਕਰ ਦੇਣੀ ਹੈ, ਐਸੀ ਸਤਿਗੁਰਾਂ ਨੇ ਮਿਹਰ ਕਰ ਦੇਣੀ ਹੈ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਿਓ। ਸਾਧ ਸੰਗਤ ਜੀ, ਬੀਬੀਆਂ ਭੈਣਾਂ, ਅੱਜ ਤੋਂ ਹੀ ਇਸ ਗੱਲ ਨੂੰ ਫੋਲੋ ਕਰਿਓ। ਮੂਲ ਮੰਤਰ ਦਾ ਜਾਪ ਕਰਿਓ, ਚਾਹੇ ਗੁਰਬਾਣੀ, ਕਿਸੇ ਵੀ ਬਾਣੀ ਦਾ ਪਾਠ, ਵਾਹਿਗੁਰੂ ਦਾ ਜਾਪ ਕਰ ਲਿਓ, ਫਿਰ ਵੇਖਿਓ ਉਸ ਤੋਂ ਬਾਅਦ ਕਿਵੇਂ ਕਿਰਪਾ ਹੋਣੀ ਸ਼ੁਰੂ ਹੋਏਗੀ। ਤੇ ਐਵੇਂ ਦੀਆਂ ਹੋਰ ਸਿੱਖਿਆ ਦੇ ਲਈ ਸਾਧ ਸੰਗਤ ਜੀ ਮੇਰੇ ਚੈਨਲ ਰੱਬੀ ਰੂਹਾਂ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਐਂਡ ਲਾਈਕ ਕਰਨਾ, ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।